ਕੀ ਇਸ ਖੇਤਰ ਦੇ ਮੌਜੂਦਾ ਹਾਲਾਤ ਨੇ?
ਮੈਂ ਕਿਸਾਨ ਆਗੂ ਪਰਮਜੀਤ ਸਿੰਘ ਬਾਊਪੁਰ। ਇਸ ਸਮੇਂ ਜਿਹੜਾ ਆਪ ਜੀ ਦੇਖ ਰਹੇ ਜੇ, ਬਿਆਸ ਦਰਿਆ ਦੇ ਵਿੱਚ ਪਾਣੀ ਜ਼ਿਆਦਾ ਆਉਣ ਦਾ ਕਰਕੇ ਜਿਹੜੇ ਦਰਿਆ ਦਾ ਫਲੋ ਆ ਉਹ ਕੰਢਿਆਂ ਤੋਂ ਬਾਹਰ ਹੋ ਚੁੱਕਾ ਵਾ, ਤੇ ਜਿਹੜੇ ਸਾਡੇ ਵੱਲੋਂ ਆਰਜੀ ਬੰਨ ਜਿਹੜੇ ਲੋਕਾਂ ਨੇ ਬਹੁਤ ਮਿਹਨਤ ਕਰਕੇ ਆਪਣੇ ਗਰਾਈ ਆਪਣੇ ਪੱਲਿਓਂ ਲਾ ਕੇ ਜਿਹੜੇ ਬੰਨ ਬਣਾਏ ਸੀ, ਉਹਨਾਂ ਨੂੰ ਪੂਰਾ ਖਤਰਾ ਬਣ ਚੁੱਕਾ ਵਾ। ਤੇ ਅਸੀਂ ਜਿਹੜਾ ਤੇਈ ਦੇ ਵਿੱਚ ਸਾਡੇ ਨਾਲ ਭਾਰੀ ਤਬਾਹੀ ਹੋਈ ਆ, ਉਸ ਤੋਂ ਪਹਿਲਾਂ ਵੀ ਚਿੰਤਤ ਸੀ, ਹਲੇ ਔਰ ਉਹਦੇ ਵਿੱਚੋਂ ਅਸੀਂ ਨਿਕਲੇ ਨਹੀਂ ਆ, ਤੇ ਹੁਣ ਆ ਜਿਹੜੀ ਆਉਣ ਵਾਲੀ ਮੁਸੀਬਤ ਫੇਰ ਸਾਨੂੰ ਦਿਸਣ ਲੱਗ ਗਈ ਆ। ਤੇ ਸਰਕਾਰ ਅਗਾੜੀ ਉਹੀ ਮੰਗ ਆ ਕਿ ਇਹਨੂੰ ਪਾਣੀ ਨੂੰ ਜਿਹੜਾ ਨਿਕਾਸੀ ਕੀਤੀ ਜਾਵੇ, ਤੇ ਜਿਹੜਾ ਆਪਣਾ ਤੇਈ ਦੇ ਵਿੱਚ ਵੱਡੇ ਪੱਧਰ ਤੇ ਮਾਲੀ ਨੁਕਸਾਨ ਤੇ ਹੋਇਆ ਸੀ, ਜਾਨੀ ਨੁਕਸਾਨ ਵੀ ਹੋਇਆ, ਬਸ ਛੋਟੇ ਛੋਟੇ ਬੱਚਿਆਂ ਦੀ ਜਾਨਾਂ ਗਈਆਂ ਵਾ। ਤੇ ਉਸ ਤੋਂ ਬਾਅਦ ਜਿਹੜਾ ਇਹ ਜਿਹੜਾ ਬੰਨ੍ਹ ਆ, ਜਿਹੜੇ ਆਰਜੀ ਬੰਨ੍ਹ ਟੁੱਟੇ ਸੀ, ਉਹਨਾਂ ਨੂੰ ਪੂਰਨ ਵਾਸਤੇ ਵੱਖ-ਵੱਖ ਜਗ੍ਹਾ ਤੋਂ ਕਾਰ ਸੇਵਾ ਰਾਹੀਂ ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਸਾਹਿਬ ਵਾਲਿਆਂ ਨੇ ਬੜੀ ਵਿਸ਼ੇਸ਼ ਤਗੜੇ ਹੋ ਕੇ ਸੇਵਾ ਕੀਤੀ ਆ ਇਸ ਇਲਾਕੇ ਦੇ ਵਿੱਚ ਆਣ ਕੇ, ਤੇ ਨਾਲ ਰਾਣਾ ਇੰਦਰ ਪ੍ਰਤਾਪ ਜੀ ਦਾ ਵਿਸ਼ੇਸ਼ ਯੋਗਦਾਨ ਰਿਹਾ ਵਾ, ਜਿਹਦਾ ਕਰਕੇ ਅਸੀਂ ਬਚ ਗਏ ਹਾਂ। ਨਹੀਂ ਤਾਂ ਅੱਜ ਵੀ ਇਸ ਇਲਾਕੇ ਦੇ ਵਿੱਚ ਟਾਪੂ ਦੇ ਵਿੱਚ ਤੀਸਰਾ ਦਰਿਆ ਚੱਲਦਾ ਹੋਣਾ ਸੀ। ਤੇ ਫਿਰ ਪ੍ਰਸ਼ਾਸਨ ਨੂੰ, ਸਰਕਾਰ ਨੂੰ ਬੇਨਤੀ ਆ ਕਿ ਪਾਣੀ ਦਾ ਜਿਹੜਾ ਅਗੇਤਾ ਪਾਣੀ ਨੂੰ ਬਾਹਰ ਕੱਢਣ ਦਾ ਪ੍ਰਬੰਧ ਕੀਤਾ ਜਾਵੇ। ਧੰਨਵਾਦ ਜਿਆਦੀ।
ਹਾਂਜੀ, ਕੀ ਨਾਮ ਹੈ ਤੁਹਾਡਾ ਤੇ ਕੀ ਮੌਜੂਦਾ ਹਾਲਾਤ ਨੇ ਤੇ ਕੀ ਸਰਕਾਰ ਤੋਂ ਮੰਗ ਕਰਦੇ ਹੋ?
ਮੇਰਾ ਨਾਮ ਤਰਲੋਚਨ ਸਿੰਘ ਹੈ ਜੀ, ਪਿੰਡ ਦੋਦਾ ਵਜ਼ੀਰ। ਸਰਕਾਰ ਤੋਂ ਸਾਡੀ ਇਹੀ ਮੰਗ ਆ, ਪਾਣੀ ਦਾ ਪੱਧਰ ਵਧ ਰਿਹਾ ਬਹੁਤ, ਤੁਸੀਂ ਉਹਨਾਂ ਨੂੰ ਖਤਰਾ ਹੋ ਸਕਦਾ, ਉਹਨਾਂ ਦੀ ਰਿਪੇਅਰ ਕਰਾ ਕੇ ਪੱਥਰ ਲਵਾਇਆ ਜਾਵੇ ਉਹਨਾਂ ਨੂੰ ਜਿੱਥੇ ਕਿਤੇ ਕਮਜ਼ੋਰ ਆ, ਤਾਂ ਕਿ ਜੋ ਪਿੱਛੇ ਦੋ ਹਜ਼ਾਰ ਤੇਈ 'ਚ ਹੋਇਆ ਉਹ ਦੁਬਾਰਾ ਨਾ ਹੋਵੇ, ਕਿਉਂਕਿ ਪਾਣੀ ਦਾ ਪੱਧਰ ਵਧਣ ਨਾਲ ਧੂਸੀ ਬੰਨਾਂ ਨੂੰ ਬਹੁਤ ਜ਼ਿਆਦਾ ਖਤਰਾ ਹੋ ਜਾਂਦਾ, ਰੁੜਨ ਦਾ ਖਤਰਾ ਪੈ ਜਾਂਦਾ, ਫਿਰ ਉਹਦੇ ਨਾਲ ਬਾਕੀ ਸਾਰਾ ਇਲਾਕਾ ਜਿਹੜਾ ਉਹ ਵੀ ਪਾਣੀ ਦੀ ਮਾਰ ਹੇਠ ਆਊਗਾ। ਹੁਣ ਤਾਂ ਚਲੋ ਇਹ ਏਰੀਆ ਵਿੱਚ ਹੈਗਾ ਵਾ, ਇਹਨਾਂ ਦਾ ਵੀ ਧਿਆਨ ਕੀਤਾ ਜਾਵੇ, ਪਾਣੀ ਨੂੰ ਅਗਾਂਹ ਰਿਲੀਜ਼ ਕੀਤਾ ਜਾਵੇ, ਪਿੱਛੋਂ ਜਿੰਨਾ ਪਾਣੀ ਆ ਰਿਹਾ ਓਨਾ ਅੱਗੇ ਨਿਕਲਦਾ ਜਾਵੇ ਨਾਲ ਦੀ ਨਾਲ, ਉਹਦੇ ਨਾਲ ਏਰੀਆ ਸਾਰਾ ਬਚ ਜਾਊਗਾ। ਨਹੀਂ ਤਾਂ ਫਿਰ ਪੁਰਾਣਾ ਜੋ ਪਿੱਛੇ ਹੋਇਆ ਦੋ ਹਜ਼ਾਰ ਤੇਈ 'ਚ ਉਹੀ ਮੰਜ਼ਰ ਦੇਖਣਾ ਪਊਗਾ।
ਅਤੇ ਦਰਿਆ ਬਿਆਸ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਵੱਧਦਾ ਦਿਖਾਈ ਦੇ ਰਿਹਾ ਹੈ, ਕੀ ਲੱਗਦਾ ਹੈ?
ਮੈਂ ਜਸਪਿੰਦਰ ਸਿੰਘ, ਪਿੰਡ ਬਾਊਪੁਰ ਦਾ ਕਿਸਾਨ ਰਹਿਣ ਵਾਲਾ ਹਾਂ। ਇੱਥੇ ਪਾਣੀ ਹਰ ਸਾਲ ਜਦੋਂ ਅੱਜ ਕੱਲ੍ਹ ਬਰਸਾਤਾਂ ਆਉਂਦੀਆਂ, ਬਰਸਾਤਾਂ ਦੇ ਵਿੱਚ ਪਾਣੀ ਵੱਧਦਾ ਵਾ ਅਤੇ ਉਹਦੇ ਨਾਲ ਜਿਹੜਾ ਇਲਾਕੇ ਦਾ ਬੜਾ ਖਦਸ਼ਾ ਹੋ ਜਾਂਦਾ, ਖਰਾਬੀ ਹੋ ਜਾਂਦੀ ਹੈ ਸਾਰੇ ਜਿੰਨੇ ਵੀ ਇਲਾਕੇ ਦੇ ਰਲ ਮਿਲ ਕੇ ਸਾਰਿਆਂ ਨੇ ਪਿੰਡ ਬਾਊਪੁਰ ਦੇ ਦੁਆਲੇ ਦੁਆਲੇ ਖਾਲਸਾ ਐਡ ਵੱਲੋਂ ਵੀ ਕੁਛ ਸੇਵਾਵਾਂ ਜਿਹੜੀਆਂ ਉਹਨਾਂ ਨਿਭਾਈਆਂ। ਆਪਦਾ ਤੁਸੀਂ ਬੰਨ੍ਹ ਇੱਕ ਛੋਟਾ ਜਿਹਾ ਪ੍ਰਾਈਵੇਟ ਬੰਨ੍ਹ ਜਿਹੜਾ ਉਹ ਬੱਧਾ ਆਪਣੀਆਂ ਫਸਲਾਂ ਨੂੰ ਬਚਾਉਣ ਲਈ ਛੋਟੇ ਮੋਟੇ ਪਾਣੀ ਦੇ ਓਵਰਫਲੋ ਤੋਂ। ਤੇ ਜਦੋਂ ਜੀ ਇਹ ਇਹ ਪਾਣੀ ਇੱਥੇ ਆਉਂਦਾ, ਫਿਰ ਇਹ ਇਹ ਬੰਨ੍ਹ ਦਾ ਬਹੁਤ ਖਦਸ਼ਾ ਡਰ ਹੋ ਜਾਂਦਾ ਵਾ, ਜਦ ਟੁੱਟ ਜੇ ਤੇ ਫਸਲਾਂ ਬਹੁਤ ਤਬਾਹ ਹੁੰਦੀਆਂ। ਉਹਦਾ ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਹਾਂ ਕਿ ਜਿਹੜਾ ਪਾਣੀ ਦਾ ਨਿਕਾਸ ਆ, ਇਹ ਇਹ ਹਰੀਕਾ ਹੈਡ ਤੇ ਜਿਹੜੇ ਜਾਫ ਉਹ ਨਾ ਲਾਈ ਜਾਵੇ, ਇੱਥੋਂ ਪਾਣੀ ਦਾ ਰਿਲੀ ਜਿਹੜਾ ਪਾਣੀ ਆ ਰਿਲੀਵ ਕਰਨਾ ਚਾਹੀਦਾ ਵਾ।
ਸਰਕਾਰ ਤੋਂ ਕੀ ਮੰਗ ਕਰਦੇ?
ਨਾਲ ਦੀ ਨਾਲ ਜਿੰਨਾ ਪਿੱਛੋਂ ਪਾਣੀ ਛੱਡਿਆ ਜਾਂਦਾ, ਉਦੋਂ ਦੁੱਗਣਾ ਪਾਣੀ ਜਿਹੜਾ ਛੱਡ ਕੇ ਰਿਲੀਵ ਕਰਕੇ ਤੇ ਨਾਲ ਦੀ ਨਾਲ ਪਾਣੀ ਤੁਰਿਆ ਜਾਵੇ, ਜਿਹਦੇ ਦਾ ਨਾਲ ਜਿਹੜੇ ਤੁਸੀਂ ਬੰਨ੍ਹ ਆ, ਸਰਕਾਰੀ ਬੰਨ੍ਹ ਆ, ਇਹਨਾਂ ਦੇ ਇਹਨਾਂ ਨੂੰ ਵੀ ਜਿਹੜੀ ਆ ਇਹ ਨੁਕਸਾਨ ਆ। ਇਹਦਾ ਕਰਕੇ ਜਿਹੜਾ ਇਹਨਾਂ ਸਰਕਾਰ ਨੂੰ ਬਹੁਤ ਧਿਆਨ ਦੇਣਾ ਚਾਹੀਦਾ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।